ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਫੇਸਬੁੱਕ ਦੇ ਉੱਤੇ ਮਸ਼ਹੂਰ ਆ, ਸੋਸ਼ਲ ਮੀਡੀਆ ਦੇ ਉੱਪਰ ਬਹੁਤ ਮਸ਼ਹੂਰ ਆ ਵੀਰ ਸਾਡਾ ਵਿਸ਼ਵਦੀਪ ਸਿੰਘ ਫਾਜ਼ਿਲਕਾ। ਅਤੇ ਵੀਰ ਜੀ, ਉਹਨਾਂ ਦਾ ਇੱਕ ਵਿਵਾਦ ਚੱਲ ਰਿਹਾ ਕਿ ਪੁਲਿਸ ਨੇ ਉਹਨਾਂ ਨੂੰ ਨਜਾਇਜ਼ ਕਿਸੇ ਝੂਠੀ ਰਿਪੋਰਟ ਦੇ ਆਧਾਰ 'ਤੇ ਉਹਨਾਂ 'ਤੇ ਪਰਚਾ ਦਰਜ ਕਰਕੇ ਅਤੇ ਜੇਲ੍ਹ ਦੇ ਅੰਦਰ, ਮਤਲਬ ਕਿ ਹਵਾਲਾਤ ਦੇ ਵਿੱਚ ਉਹਨੂੰ ਬੰਦ ਕਰਤਾ। ਅਤੇ ਬੜੀ ਦੁਖਦਾਈ ਖਬਰ ਆ, ਕਿਉਂਕਿ ਤੁਸੀਂ ਉਹਦੀਆਂ ਵੀਡੀਓ ਅਗਰ ਵੇਖੋਗੇ ਤਾਂ ਵੀਡੀਓ ਦੇ ਵਿੱਚ ਵੀ ਵੀਰ ਨੇ ਦੱਸਿਆ ਕਿ ਜਿਹੜੀ ਪੰਚਾਇਤੀ ਜ਼ਮੀਨ ਆ, ਉਹ ਜੋ ਕਿ ਐਸੀ ਲੋਕਾਂ ਦਾ ਇੱਕ ਹੱਕ ਬਣਦਾ, ਸੰਵਿਧਾਨਿਕ ਹੱਕ ਬਣਦਾ, ਅਤੇ ਉਸ ਸੰਵਿਧਾਨਿਕ ਹੱਕ ਨੂੰ ਦੱਬਣ ਦੇ ਲਈ ਜਿਹੜਾ ਉੱਥੋਂ ਦਾ ਸੈਕਟਰੀ ਆ, ਪੰਚਾਇਤ ਸੈਕਟਰੀ, ਜਾਂ ਜਿਹੜੇ ਉੱਥੋਂ ਦੇ ਅਧਿਕਾਰੀ ਆ ਉਸ ਇਲਾਕੇ ਦੇ, ਉਹ ਸਾਰੇ ਜ਼ਿਮੀਂਦਾਰਾਂ ਦੇ ਨਾਲ ਜਾਂ ਧਨਾੜ ਬੰਦਿਆਂ ਦੇ ਨਾਲ ਰਲ ਕੇ ਅਤੇ ਧੱਕਾ ਕਰ ਰਹੇ ਉਹਨਾਂ ਨੂੰ। ਪੰਚਾਇਤੀ ਉਹਨਾਂ ਦੇ ਹਿੱਸੇ ਦੀ ਜਿਹੜੀ ਜ਼ਮੀਨ ਆ, ਉਹ ਨਹੀਂ ਦਿੱਤੀ ਜਾ ਰਹੀ। ਅਤੇ ਵੀਰ ਦਾ ਜਿਹੜਾ ਮਤਲਬ ਕਹਿਣਾ ਹੈ ਕਿ ਸਾਨੂੰ ਜਿਹੜੀ ਜ਼ਮੀਨ ਮਿਲਣੀ ਚਾਹੀਦੀ ਆ, ਜਿਹੜੀ ਉਹਨਾਂ ਦੇ ਕੋਟੇ ਦੀ ਜ਼ਮੀਨ ਹੈਗੀ, ਹੈ ਨਾ। ਅਤੇ ਪਿੰਡ ਪਿੰਡ ਦੇ ਵਿੱਚ ਵੀ, ਮਤਲਬ ਹਰੇਕ ਪਿੰਡ ਦੇ ਵਿੱਚ ਇਹੀ ਹਾਲ ਆ ਕਿ ਜਿਹੜੀ ਐਸੀ ਲੋਕਾਂ ਦੀ ਜ਼ਮੀਨ ਉਹ ਜ਼ਿਮੀਂਦਾਰਾਂ ਵੱਲੋਂ ਵਾਹੀ ਜਾ ਰਹੀ ਆ ਬੜੇ ਲੰਬੇ ਸਮੇਂ ਤੋਂ, ਸੱਤਰ ਸਾਲ ਹੋ ਗਏ ਤਕਰੀਬਨ ਇਹੀ ਕੁਝ ਚੱਲਦਾ ਪਿਆ। ਅਤੇ ਹੁਣ ਥੋੜ੍ਹੇ ਜਿਹੇ ਜੇਕਰ ਕਈ ਲੋਕ ਵਿਚਾਰੇ ਹੋ ਗਏ ਆ ਥੋੜ੍ਹੇ ਸੂਝਵਾਨ ਕਿ ਯਾਰ ਵਾਕਿਆ ਹੀ ਸਾਡਾ ਵੀ ਕੁਝ ਜ਼ਮੀਨ ਹੋਣੀ ਚਾਹੀਦੀ, ਜਾਂ ਮਤਲਬ ਕਿ ਅਸੀਂ ਠੇਕੇ 'ਤੇ ਲੈ ਕੇ ਕੋਈ ਕਰ ਲਈਏ ਤਾਂ ਕਿ ਸਾਡੇ ਘਰੇ ਵੀ ਇੱਕ ਚੰਗਾ ਕੋਈ ਰੋਟੀ ਪੱਕ ਸਕੇ, ਹੈ ਨਾ। ਅਤੇ ਇਹ ਲੋਕ ਉਹਨਾਂ ਨੂੰ ਮਤਲਬ ਕਿ ਜ਼ਮੀਨ ਦੇਣ ਤੋਂ ਇਨਕਾਰ ਕਰ ਦਿੰਦੇ ਆ ਅਤੇ ਅਫਸਰਾਂ ਦੇ ਨਾਲ ਰਲ ਕੇ ਆਪ ਜ਼ਮੀਨ ਵਾਹੁੰਦੇ ਆ। ਅਤੇ ਉਹ ਕੋਈ ਕੋਈ ਭੀਖ ਨਹੀਂ ਮੰਗ ਰਹੇ, ਜਿਹੜੀ ਉਹਨਾਂ ਦੀ ਹੱਕ ਦੀ ਜ਼ਮੀਨ ਆ। ਯਾਰ ਜੇਕਰ ਤੁਸੀਂ ਸੱਤਰ ਸਾਲ ਹੋ ਗਏ ਉਦੋਂ ਦੇ ਨਹੀਂ ਰੱਜੇ, ਜਾਂ ਤੁਹਾਡੇ ਕੋਲ ਆਪਣੀਆਂ ਨਿੱਜੀ ਜ਼ਮੀਨਾਂ ਵੀ ਹੈਗੀਆਂ, ਤੁਸੀਂ ਉਸ ਦੇ ਨਾਲ ਨਹੀਂ ਰੱਜੇ, ਅਤੇ ਆਹ ਇੱਕ ਪੰਚਾਇਤੀ ਮੰਨ ਲਓ ਕਿੱਲਾ, ਦੋ ਕਿੱਲੇ, ਚਾਰ ਕਿੱਲੇ, ਪੰਜ ਕਿੱਲੇ ਜਿੰਨੇ ਹੋਣਗੇ, ਉਹਨਾਂ ਦੇ ਨਾਲ ਨਹੀਂ ਰੱਜਿਆ ਜਾਣਾ ਵੀਰ ਜੀ। ਇਹ ਕਰਕੇ ਵਿਸ਼ਵਦੀਪ ਵੀਰ ਦੀ ਕਿਉਂਕਿ ਗੱਲਬਾਤ ਤੋਂ ਪਤਾ ਲੱਗਦਾ ਕਿ ਉਹ ਸਹੀ ਗੱਲ ਕਰ ਰਿਹਾ, ਔਰ ਇਹਨਾਂ ਝੂਠਾ ਇਲਜ਼ਾਮ ਉਹਦੇ ਉੱਪਰ ਲਾਇਆ ਕਿ ਉਹਨੇ ਜਾ ਕੇ ਸਿਰ ਦੇ ਉੱਪਰ ਪਿਸਤੌਲ ਰੱਖਿਆ। ਵੀਰ ਜੀ, ਉਹ ਬੰਦਾ ਇਸ ਤਰ੍ਹਾਂ ਨਹੀਂ ਕਰ ਸਕਦਾ, ਸਿਰ ਦੇ ਉੱਪਰ ਪਿਸਤੌਲ ਨਹੀਂ ਰੱਖ ਸਕਦਾ, ਸਾਰਿਆਂ ਨੂੰ ਪਤਾ ਤੁਹਾਨੂੰ, ਠੀਕ ਆ। ਪਲੱਸ ਰਹੀ ਗੱਲ ਵੀਰ ਜੀ, ਉਹ ਬੰਦਾ ਜਾਤ ਪਾਤ ਨੂੰ ਓਨਾ ਪ੍ਰਮੋਟ ਨਹੀਂ ਕਰਦਾ। ਕਈ ਲੋਕ ਤਾਂ ਸਿਰਫ ਜਾਤ ਪਾਤ ਦੀ ਗੱਲ ਕਰਦੇ ਆ, ਪਰ ਜਿਹੜਾ ਵਿਸ਼ਵਦੀਪ ਵੀਰ ਆ, ਉਹ ਐਸੀ ਕਮਿਊਨਿਟੀ ਨੂੰ ਬਿਲੋਂਗ ਜ਼ਰੂਰ ਕਰਦਾ, ਪਰ ਜ਼ਿਮੀਂਦਾਰਾਂ ਦੀ ਆਵਾਜ਼ ਵੀ ਬਹੁਤ ਜ਼ਿਆਦਾ ਚੁੱਕਦਾ ਉਹ। ਅਤੇ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਆ, ਲੱਖੇ ਸਿਧਾਣੇ ਵੀਰ ਨੂੰ ਵੀ ਬੇਨਤੀ ਆ, bhana sidhu ਵੀਰ ਨੂੰ ਵੀ ਬੇਨਤੀ ਆ ਕਿ ਵਿਸ਼ਵਦੀਪ ਦੇ ਅੱਜ ਹੱਕ ਦੇ ਵਿੱਚ ਖਲੋਵੋ, ਕਿਉਂਕਿ ਅੱਜ ਉਹਨੂੰ ਲੋੜ ਆ। ਜਦੋਂ bhana sidhu ਦੇ ਵੀਰ 'ਤੇ ਵਿਪਤਾ ਪਈ ਸੀ ਤਾਂ ਵਿਸ਼ਵਦੀਪ ਨੇ ਬਹੁਤ ਜ਼ਿਆਦਾ ਜ਼ੋਰ ਲਗਾਇਆ ਸੀ।
ਕਿ bhana sidhu ਠੀਕ ਆ, ਕਿਉਂਕਿ ਭਾਨੇ ਸਿੱਧੂ ਦੇ ਲਈ ਕਿੰਨੇ ਲੋਕ ਉਹਦੇ ਹੱਕ ਦੇ ਵਿੱਚ ਆ ਗਏ ਅਤੇ ਉਹਨੂੰ ਉਹਨਾਂ ਰਿਹਾ ਕਰਵਾ ਲਿਆ, ਜਿਹੜੇ ਝੂਠੇ ਪਰਚੇ ਉਹ ਉਹਦੇ ਮਾਫ ਹੋ ਗਏ। ਅਤੇ ਹੁਣ ਜੇਕਰ ਵਿਸ਼ਵਦੀਪ ਨੂੰ ਲੋੜ ਆ ਤਾਂ ਭਾਨੇ ਸਿੱਧੂ ਵੀਰ ਤੁਸੀਂ ਆਪਦੀਆਂ ਜਿਹੜੀਆਂ ਜਥੇਬੰਦੀਆਂ ਹੈਗੀਆਂ ਅੱਜ ਉਹਨਾਂ ਨੂੰ ਕਹੋ ਕਿ ਨਾਲ ਖਲੋਣ, ਅੱਜ ਜ਼ਰੂਰਤ ਆ ਅਤੇ ਨਾਲ ਖਲੋਣਾ ਚਾਹੀਦਾ ਵੀਰ ਜੀ, ਕਿਉਂਕਿ ਬੰਦਾ ਫਿਰ ਉਹਦਾ ਫੇਰ ਹੀ ਵਿਸ਼ਵਾਸ ਰਹੂਗਾ ਤੁਹਾਡੇ ਉੱਪਰ ਕਿ ਨਹੀਂ ਯਾਰ ਜੇਕਰ ਮੈਂ ਇਹਨਾਂ ਨਾਲ ਖਲੋਤਾ ਤਾਂ ਇਹ ਵੀ ਲੋਕ ਖਲੋਤੇ ਸਾਡੇ ਨਾਲ। ਅਤੇ ਜੇਕਰ ਅੱਜ ਤੁਸੀਂ ਨਾ ਨਾ ਖਲੋਤੇ ਫਿਰ ਸਾਡਾ ਵੀ ਵਿਸ਼ਵਾਸ ਉੱਠਣਾ ਜੇ, ਕਿਉਂਕਿ ਅਸੀਂ ਲੱਖੇ ਵੀਰ ਨੂੰ ਵੀ ਸੁਣਦੇ ਹਾਂ, ਉਹਨਾਂ ਦੇ ਵਿਚਾਰ ਵੀ ਬਹੁਤ ਵਧੀਆ ਲੱਗਦੇ ਅਤੇ ਲੋਕਾਂ ਨੂੰ ਆਖੀਦਾ ਕਿ ਨਹੀਂ ਯਾਰ ਲੱਖਾ ਬੰਦਾ ਵਾਕਿਆ ਹੀ ਸਹੀ ਆ, ਸਾਰਿਆਂ ਦੀ ਗੱਲ ਕਰਦਾ। ਅਤੇ bhana sidhu ਵੀਰ ਵੀ ਚਲੋ ਕਰਦਾ ਗੱਲ, ਪਰ ਭਾਨੇ ਵੀਰ ਹੁਣ ਤੁਹਾਨੂੰ ਖਲੋਣ ਦਾ ਸਮਾਂ ਜੇ, ਵੀਰ ਵਿਸ਼ਵਦੀਪ ਦੇ ਨਾਲ ਖਲੋ ਤਾਂ ਕਿ ਉਹ ਜਲਦੀ ਤੋਂ ਜਲਦੀ ਬਾਹਰ ਆ ਸਕੇ ਅਤੇ ਜਿਹੜਾ ਉਹਨਾਂ ਦਾ ਹੱਕ ਆ ਉਹ ਵੀ ਜਨਤਕ ਕੀਤਾ ਜਾਵੇ, ਸਾਰਿਆਂ ਨੂੰ ਦੱਸਿਆ ਜਾਵੇ ਕਿ ਉਹ ਹੱਕ ਮਿਲਦਾ ਕਿੱਦਾਂ। ਅਤੇ ਜਿਹੜੀ ਸਾਰੀ ਰਿਪੋਰਟ ਆ ਜਿਹੜੀ ਜਿਹੜਾ ਮਤਲਬ ਵੀ ਗਲਤ ਮਿਸਬਿਹੇਵ ਕਰਕੇ ਜਾਂ ਗਲਤ ਤਰੀਕੇ ਨਾਲ ਲਿਖੀ ਗਈ, ਉਹ ਵੀ ਲੋਕਾਂ ਦੇ ਸਾਹਮਣੇ ਪਰਦਾਫਾਸ਼ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਯਾਰ ਇਹ ਵਾਕਿਆ ਗਲਤ ਤਰੀਕੇ ਦੇ ਨਾਲ ਰਿਪੋਰਟਾਂ ਬਣਾ ਕੇ ਅਤੇ ਉਹਨੂੰ ਅੰਦਰ ਕਰ ਦਿੱਤਾ ਗਿਆ। ਅਤੇ ਸਾਰਿਆਂ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਵੀਰ ਵਿਸ਼ਵਦੀਪ ਦੇ ਹੱਕ ਦੇ ਵਿੱਚ ਬੋਲੋ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਨਹੀਂ ਯਾਰ ਬੰਦਾ ਸਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।